ਲਓ ਵੀਰ ਜੀ, ਕੱਲ ਦੀ ਵੱਛੀ ਸੂਈ, ਮਗਰ ਵੱਛੀ ਤੋਂ ਵਛੜਾ ਵੱਛਾ, ਨਾੜੂ ਨਾਲ ਜੋ ਕੂਲਾ ਬੱਚਾ ਜਿਹੜਾ ਇੱਕ ਦਿਨ ਦਾ ਕਹਿੰਦੇ ਆ। ਤੇ ਆਹ ਉਹਦੀ ਮਾਂ ਆ ਗਈ। ਵੀਹ ਕਿਲੋ ਵਾਲੀ ਘਰ ਦੇ ਗਰੰਟੀ ਕਹਿੰਦੇ ਆ ਵੀ ਵੀਹ ਕਿਲੋ ਦੁੱਧ ਕੰਨੋਂ ਫੜੀ ਫਿਰਦੀ।
ਠੰਡੀ ਧੀਰੀ।
ਠੰਡੀ ਧੀਰੀ।
ਬਸ।
ਚਲੋ।
ਥਾਣੇ ਥਣਾ ਥਣਾ ਲੋ।
ਬਹੁਤ ਥਣ ਚੰਗਾ ਲੱਗਾ। ਇਹ ਬਜ਼ੁਰਗ ਕੋ ਲਈ ਆ, ਇਹਦੇ ਕੋ ਪੱਠੇ ਨਹੀਂ ਪੈਂਦੇ ਤੇ ਗੋਡਿਆਂ ਕੰਮ ਮੁੜਦਾ ਘੱਟ ਆ ਕਹਿੰਦੇ ਹੁਣ। ਮੁਖੜਾ ਵਿਖਾ ਦੇ।
ਲੱਪਾ ਲੱਪਾ ਲਗਾ।
ਇਹ ਕੱਲ ਦੀ ਸੂਈ ਆ, ਚਲੋ ਸੂਆ ਤੁਹਾਨੂੰ ਪਤਾ ਡੰਗਰ ਲਿੱਸਾ ਹੋ ਜਾਂਦਾ। ਵੱਛੀ ਜਾਤ ਵਾਲੀ।